ਹਾਂਜੀ ਮਿੱਤਰੋ, ਅੱਜ ਆਪਾਂ Barnala tractor mandi ਤੇ ਖੜੇ ਆ ਤੇ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਨਵਾਂ ਸਾਲ ਤੁਹਾਡੇ ਵਾਸਤੇ ਵਧੀਆ ਰਹੇ। ਤੇ ਅੱਜ ਆਪਾਂ ਤੁਹਾਨੂੰ ਵਧੀਆ ਵਧੀਆ ਟਰੈਕਟਰ ਦਿਖਾਵਾਂਗੇ। Barnala tractor mandi ਦਿਨ ਸੋਮਵਾਰ ਨੂੰ ਲੱਗਦੀ ਹੈ। ਤੇ ਆਜੋ ਆਪਾਂ ਜੌਂਡੀਅਰ ਚੁਰੰਜਾ ਪੰਜ ਤੋਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਬਹੁਤ ਸੋਹਣਾ ਟਰੈਕਟਰ ਹੈ ਇਹ, ਜਮਾ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੀ ਖੜਾ ਜਮਾ। ਮਗਰਲੇ ਟਾਇਰ ਹੈਗੇ ਆ ਐਮ ਆਰ ਐਫ ਦੇ, ਚਾਰੇ ਟਾਇਰ ਐਮ ਆਰ ਐਫ ਦੇ ਆ ਇਹਦੇ। ਟਾਇਰ ਬਹੁਤ ਵਧੀਆ ਕੰਡੀਸ਼ਨ 'ਚ ਆ, ਸੋਲਾਂ ਵਾਲੇ ਟਾਇਰ ਮਗਰਲੇ ਆ, ਅੱਸੀ ਪਚਾਸੀ ਪੈਸੇ ਟਾਇਰ ਮਗਰਲੇ ਆ, ਸੱਤਰ ਪਝੱਤਰ ਪੈਸੇ ਟਾਇਰ ਮੂਹਰਲੇ ਆ। ਮਾਡਲ ਦੀ ਗੱਲ ਕਰੀਏ ਇਹਦੀ ਆਪਾਂ, ਉੱਨੀ ਮਾਡਲ ਆ ਜੀ ਇਹ। ਸੱਤ ਲੱਖ ਨੱਬੇ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਇੰਜਣ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਹੋਊ, ਤੁਸੀਂ ਬਾਹ ਕੇ ਤਸੱਲੀ ਕਰਕੇ ਟਰੈਕਟਰ ਘਰੇ ਲਿਜਾ ਸਕਦੇ ਹੋ। ਪੂਰਾ ਵਧੀਆ ਟਰੈਕਟਰ ਜਮਾ, ਛਤਰੀ ਛੁਤਰੀ ਦੀ ਕੱਪੜਾ ਜਮਾ ਓਕੇ ਪਿਆ। ਰੰਗ ਪੇਂਟ ਦੀ ਵੀ ਬਾਈਆਂ ਦੀ ਫੁੱਲ ਗਾਰੰਟੀ ਹੋਊ, ਕਿਤੇ ਰੰਗ ਪੇਂਟ ਨਹੀਂ ਹੋਇਆ ਟਰੈਕਟਰ, ਪੂਰੀ ਵਧੀਆ ਕੰਡੀਸ਼ਨ 'ਚ ਹੈ ਜਮਾ। ਤੇ ਅੱਗੇ ਆ ਗਿਆ ਸੱਠ ਪਚਵੰਜਾ ਫਾਰਮ ਟਰੈਕ ਟਰੈਕਟਰ ਦੀ, ਇਹਦੀ ਵੀ ਕੰਡੀਸ਼ਨ ਬਹੁਤ ਵਧੀਆ, ਹੁੱਡ ਵਾਲੀ ਛਤਰੀ ਲੱਗੀ ਹੈ, ਪੂਰੀ ਵਧੀਆ ਕੰਡੀਸ਼ਨ 'ਚ ਟਰੈਕਟਰ ਆ। ਸੋਲਾਂ ਵਾਲੇ ਟਾਇਰ ਆ ਇਹਦੇ ਵੀ ਮਗਰਲੇ, ਅੱਸੀ ਪਚਾਸੀ ਪੈਸੇ ਟਾਇਰ ਮਗਰਲੇ ਇਹਦੇ ਪਏ ਆ ਜੀ, ਮੂਹਰਲੇ ਵੀ ਜਮਾ ਨਵਿਆਂ ਵਾਂਗੂ ਹੈ। ਤੇ ਮਾਡਲ ਇਹ ਹੈਗਾ ਜੀ ਦੋ ਹਜ਼ਾਰ ਉੱਨੀ, ਛੇ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਇਹਦੀ। ਪੂਰੀ ਵਧੀਆ ਕੰਡੀਸ਼ਨ 'ਚ ਟਰੈਕਟਰ ਆ, ਚਾਰੇ ਪਾਸੋਂ ਦਿਖਾ ਦਿਓ ਬਾਈ। ਇੰਜਨ ਉਂਜਨ ਜਮਾ ਸੀਲ ਦਾ ਟਰੈਕਟਰ ਆ, ਜਮਾ ਪੂਰੀ ਵਧੀਆ ਕੰਡੀਸ਼ਨ 'ਚ ਆ। ਇਹਦੀ ਵੀ ਰੰਗ ਪੇਂਟ ਕਿਤੋਂ ਨਹੀਂ ਹੋਇਆ, ਜਮਾ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਇਹ ਤੋਂ ਬਾਅਦ ਆ ਗਿਆ ਜੀ ਜੌਂਡੀਅਰ ਬਵੰਜਾ ਦਸ। ਇਹਦੇ ਟਾਇਰ ਮੂਹਰਲੇ ਨਵੇਂ ਆ, ਚਾਰੇ ਟਾਇਰ ਇਹਦੇ ਨਵੇਂ ਆ, ਬਹੁਤ ਸੋਹਣੀ ਕੰਡੀਸ਼ਨ ਦੇ ਟਾਇਰ ਆ ਇਹਦੇ, ਕੰਪਨੀ ਦੇ ਟਾਇਰ ਆ ਜੀ। ਜਮਾ ਇਹ ਵੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ, ਪੂਰੀ ਵਧੀਆ ਕੰਡੀਸ਼ਨ ਹੈ ਟਰੈਕਟਰ ਦੀ। ਦੋ ਹਜ਼ਾਰ ਇੱਕੀ ਮਾਡਲ ਹੈ, ਸੱਤ ਲੱਖ ਤੇ ਸੱਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਜਮਾ ਨਵਾਂ ਟਰੈਕਟਰ ਹੈ। ਤੇ ਲੋਨ ਫਾਈਨੈਂਸ ਦੀ ਗੱਲ ਕਰੀਏ ਆਪਾਂ, ਲੋਨ ਫਾਈਨੈਂਸ ਹੋ ਜੂ ਟਰੈਕਟਰਾਂ 'ਤੇ। ਤੁਸੀਂ ਆਪਦੇ ਜਿਹੜਾ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਤੇ ਲੋਨ ਫਾਈਨੈਂਸ ਟਰੈਕਟਰਾਂ 'ਤੇ ਹੋ ਜੂਗਾ, ਤੇ ਬਾਈ ਲੋਨ ਕਰਾ ਕੇ ਦੇ ਦੇਣਗੇ, ਤੇ ਫਿਰ ਥੋੜ੍ਹੇ ਰੁਪਈਆਂ ਨਾਲ ਹੀ ਲੋਨ ਹੋ ਜੂ ਇਹਦੇ 'ਤੇ। ਅੱਗੇ ਆ ਗਿਆ ਜੀ ਸੱਤ ਸੌ ਚੁਤਾਲੀ ਸਵਰਾਜ। ਇਹ ਟਰੈਕਟਰ ਬਹੁਤ ਸੋਹਣਾ ਮਿੱਤਰੋ, ਜਮਾ ਨਵਾਂ ਹੀ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਗੱਲ ਕਰੀਏ ਆਪਾਂ, ਟਾਇਰ ਜਮਾ ਨਵੇਂ ਹੀ ਆ, ਚਾਰੇ ਟਾਇਰ ਨਵੇਂ ਹੀ ਆ ਜਮਾ। ਤੇ ਇੰਜਣ ਉਂਜਣ ਪੱਖੋਂ ਜਮਾ ਪੂਰਾ ਸੋਹਣਾ ਟਰੈਕਟਰ ਹੈ ਜਮਾ, ਕਿਤੋਂ ਰੰਗ ਨਹੀਂ ਲਿਆ, ਹੁੱਡ ਵਾਲੀ ਛਤਰੀ ਲੱਗੀ ਹੈ। ਮਾਡਲ ਇਹ ਹੈਗਾ ਦੋ ਹਜ਼ਾਰ ਉੱਨੀ, ਪਰ ਮਾਡਲ ਜਮਾ ਐਂ ਲੱਗਦਾ ਵੀ ਅੱਜ ਹੀ ਕਢਾ ਕੇ ਲਿਆਂਦਾ ਹੁੰਦਾ ਜਿਵੇਂ ਏਜੰਸੀ ਚੋਂ। ਤੇ ਪੰਜ ਲੱਖ ਤੇ ਸੱਠ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਪੂਰਾ ਵਧੀਆ ਟਰੈਕਟਰ ਪਿਆ ਜਮਾ ਜਮਾ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਹੋਰ ਸਾਰਾ ਕੁਝ ਜਮਾ ਓਕੇ ਪਿਆ ਜਮਾ ਟਰੈਕਟਰ ਦਾ, ਸਾਰਾ ਕੁਝ ਵਰਕਿੰਗ ਹੈ, ਜਮਾ ਨਵਾਂ ਟਰੈਕਟਰ ਹੈ।
ਬਾਕੀ ਤੁਹਾਡੇ ਸਾਹਮਣੇ ਕੰਡੀਸ਼ਨ। ਜੇ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ, ਆਪਾਂ ਬਾਈਆਂ ਦੇ ਨੰਬਰ ਸਕਰੀਨ ਤੇ ਚਲਾ ਦਾਂਗੇ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਅੱਗੇ ਆ ਗਿਆ ਜੀ ਮੈਸੀ ਪਚਾਨਵੇਂ ਸੌ, ਇਹਦੀ ਵੀ ਕੰਡੀਸ਼ਨ ਬਹੁਤ ਵਧੀਆ। ਦਿਖਾ ਦੇ ਬਾਈ ਚਾਰ ਸਪੀਰ। ਮਾਡਲ ਇਹ ਹੈਗਾ ਜੀ ਦੋ ਹਜ਼ਾਰ ਸਤਾਰਾਂ, ਪੰਜਾਬ ਨੰਬਰ ਹੈ ਜੀ ਇਹ, ਸੰਗਰੂਰ ਦਾ, ਪੀ ਬੀ ਤੇਰਾਂ। ਟਾਇਰਾਂ ਦੀ ਗੱਲ ਕਰੀਏ ਇਹਦੇ ਨਹੀਂ ਆਪਾਂ, ਟਾਇਰ ਇਹਦੇ ਪਏ ਆ ਮਗਰਲੇ ਅੱਸੀ ਪੈਸੇ, ਪਝੱਤਰ ਪੈਸੇ ਟਾਇਰ ਹੈਗੇ ਆ ਮਗਰਲੇ, ਤੇ ਮੂਹਰਲੇ ਟਾਇਰ ਹੈਗੇ ਆ ਅੱਸੀ ਪਚਾਸੀ ਪੈਸੇ, ਨਵੇਂ ਵਾਂਗੂ ਆ ਟਾਇਰ, ਕੋਈ ਕੱਟ ਕੁੱਟ ਨਹੀਂ, ਪੂਰੇ ਵਧੀਆ ਟਾਇਰ ਆ ਜਮਾ ਸਾਰਾ। ਇਹ ਵੀ ਟਰੈਕਟਰ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜਮਾ ਬਾਈਆਂ ਦੀ, ਪੂਰਾ ਵਧੀਆ ਟਰੈਕਟਰ ਹੈ ਜਮਾ। ਬਾਕੀ ਤੁਹਾਡੇ ਸਾਹਮਣੇ ਆ, ਰੰਗ ਪੇਂਟ ਦੀ ਤਾਂ ਬਾਈਆਂ ਦੀ ਫੁੱਲ ਗਾਰੰਟੀ। ਅੱਗੇ ਆ ਗਿਆ ਜੀ ਤਰਵੰਜਾ ਦਸ ਜੌਂਡੀਅਰ, ਇਹ ਵੀ ਟਰੈਕਟਰ ਬਹੁਤ ਵਧੀਆ ਕੰਡੀਸ਼ਨ 'ਚ ਆ। ਤੇ ਟਾਇਰ ਮਗਰਲੇ ਇਹਦੇ ਸੋਲਾਂ ਵਾਲੇ ਆ ਜੀ, ਟਾਇਰ ਹੈਗੇ ਆ ਜੀ ਸੱਤਰ ਪਝੱਤਰ ਪੈਸੇ ਟਾਇਰ ਆ ਮਗਰਲੇ। ਮੂਹਰੇ ਮੂਹਰਲੇ ਟਾਇਰ ਤੁਹਾਡੇ ਸਾਹਮਣੇ ਆ। ਪੂਰੀ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਮਾਡਲ ਇਹ ਹੈਗਾ ਜੀ ਦੋ ਹਜ਼ਾਰ ਸਤਾਰਾਂ, ਟੌਪ ਮਾਡਲ ਆ ਟਰੈਕਟਰ। ਛੇ ਲੱਖ ਸੱਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ, ਤੇ ਨੰਬਰ ਹੈਗਾ ਜੀ ਇਹ ਪੰਜਾਬ ਬਠਿੰਡੇ ਦਾ, ਨੰਬਰ ਵੀ ਪੰਜਾਬ ਆ ਗਿਆ। ਪੂਰਾ ਸੋਹਣਾ ਟਰੈਕਟਰ ਹੈ ਜੀ ਜਮਾ। ਤੇ ਬਾਕੀ ਤੁਹਾਡੇ ਸਾਹਮਣੇ ਆ। ਲਓ ਵੀ ਮਿੱਤਰੋ, ਤੁਸੀਂ ਟਰੈਕਟਰ ਦੇਖ ਲਏ ਇਹ ਸਾਰੇ। ਜੇ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਤੇ ਆਪਾਂ ਬਾਈਆਂ ਦਾ ਨੰਬਰ ਸਕਰੀਨ ਤੇ ਚਲਾ ਦਾਂਗੇ, ਤੁਸੀਂ ਫੋਨ ਲਾ ਕੇ ਸੰਪਰਕ ਕਰਕੇ ਟਰੈਕਟਰ ਦਾ ਸੌਦਾ ਕਰ ਸਕਦੇ ਹੋ, ਘਰੇ ਦੇਖ ਸਕਦੇ ਹੋ ਬਾਈਆਂ ਨਾਲ। ਬਾਈ ਬਹੁਤ ਵਧੀਆ ਬੰਦੇ ਆ। ਧੰਨਵਾਦ।